ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਉਹਨਾਂ ਵੀਰਾਂ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਆ ਜਿਹੜੇ ਕਹਿੰਦੇ ਨੇ ਵੀ ਕੋਈ ਕੰਮ ਨਹੀਂ ਕਰਨ ਨੂੰ ਜੀ ਕਰਦਾ ਜਾਂ ਕੰਮ 'ਚ ਕੋਈ ਵੀ ਆਪਾਂ ਨੂੰ ਨਫਾ ਨਹੀਂ ਹੁੰਦਾਗਾ। ਤੁਸੀਂ ਘਰ ਦੇ ਵਿੱਚ ਜੇ ਤੁਹਾਡੇ ਕੋਲ ਨਾ ਦਸ ਬਾਈ ਦਸ ਦਾ ਕਮਰਾ ਹੈ, ਤਾਂ ਤੁਸੀਂ ਮਿਹਨਤ ਕਰਕੇ ਸਿਰਫ ਤਿੰਨ ਮਹੀਨਿਆਂ ਦੇ ਵਿੱਚ ਆ ਤੇ ਘਰ ਦਾ ਰੁਜ਼ਗਾਰ ਚਲਾ ਸਕਦੇ ਹੋ ਤੁਸੀਂ, ਪਰ ਮਿਹਨਤ ਤੁਹਾਨੂੰ ਕਰਨੀ ਪੈਣੀ ਆ। ਆਪਾਂ ਇੱਕ ਕੰਮ ਕਰਿਆ, ਪਹਿਲਾਂ ਤਾਂ ਮੈਂ ਬਾਈ ਨੂੰ ਕਹਿੰਦਾ ਆਲੇ ਦੁਆਲੇ ਕਮਰੇ ਦੇ ਵਿੱਚ ਕੈਮਰਾ ਮਾਰਦੇ ਆਲੇ ਦੁਆਲੇ ਵੀ ਕਿੱਡਾ ਕੁ ਕਮਰਾ ਹੈ ਸਾਰਾ ਇਹ। ਆ ਦੇਖੋ ਕਮਰਾ ਤੁਸੀਂ, ਇਹ ਹੈਗਾ ਜੀ ਦਸ ਬਾਈ ਦਸ ਦਾ ਕਮਰਾ। ਇਹ ਕੋਈ ਜ਼ਿਆਦਾ ਵੱਡਾ ਨਹੀਂ, ਛੱਤ ਵੀ ਦੇਖ ਲਓ ਕੋਈ ਜ਼ਿਆਦਾ ਉੱਚੀ ਨਹੀਂ ਹੈਗੀ ਗੀ। ਤੇ ਇਹ ਆਪਾਂ ਕਰਿਆ ਮਸ਼ਰੂਮ ਦਾ ਕੰਮ ਅੱਜ ਤੋਂ ਤਿੰਨ ਮਹੀਨੇ ਪਹਿਲਾਂ। ਜੇ ਵੀ ਕਿਸੇ ਬਾਈ ਨੇ ਕੰਮ ਕਰਨਾ ਹੈ ਤਾਂ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਲਓ ਵੀ ਕਦੋਂ ਕੰਮ ਸ਼ੁਰੂ ਹੁੰਦਾ ਹੈ, ਕਿਵੇਂ ਕਰਨਾ, ਕੀ ਪ੍ਰੋਸੈਸ ਹੈ, ਬੀ ਕਿੱਥੋਂ ਮਿਲਦਾ ਹੈ, ਕਿਵੇਂ ਤਿਆਰ ਕਰਨਾ, ਇਹ ਸਾਰਾ ਤੁਹਾਨੂੰ ਇਸ ਨੰਬਰ ਤੇ, ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, ਇਹਦੇ ਵਿੱਚ ਤੁਹਾਨੂੰ ਪਤਾ ਮਿਲ ਸਕਦਾ ਹੈ। ਕੋਈ ਵੀ ਚੀਜ਼ ਬਾਰੇ ਤੁਸੀਂ ਪਤਾ ਕਰ ਸਕਦੇ ਹੋ। ਬੀਜ ਜੇ ਘਰੇ ਤਿਆਰ ਕਰਨਾ ਹੈ ਤਾਂ ਵੀ ਸੌਖੇ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਇਹ ਨਾ ਸਮਝੋ ਵੀ ਕੰਮ ਔਖਾ ਹੈ ਮਸ਼ਰੂਮ ਦਾ ਕੰਮ। ਕੰਮ ਤਾਂ ਹਰੇਕ ਔਖਾ ਹੀ ਹੁੰਦਾ ਹੈ, ਪਰ ਜਦੋਂ ਅਸੀਂ ਕਰਨ ਲੱਗ ਜਾਂਦੇ ਹਾਂ ਕੰਮ ਸੌਖਾ ਹੋ ਜਾਂਦਾ, ਜਦੋਂ ਆਪਾਂ ਬੰਦਾ ਮਿਹਨਤ ਕਰਦਾ ਤੇ ਮਿਹਨਤ ਫਲ ਵੀ ਦਿੰਦੀ ਹੈ। ਤੇ ਆਹ ਦੇਖੋ, ਮਿਹਨਤ ਕੀਤੀ ਸੀ ਆਪਣੇ, ਮਿਹਨਤ ਪੱਲੇ ਪੈ ਗਈ, ਫਲ ਮਾਲਕ ਨੇ ਲਾਇਆਗਾ ਜਦੋਂ ਮਿਹਨਤ ਕਰਦੇ ਹਾਂ ਆਪਾਂ। ਇਹਨੂੰ ਹੋ ਗਏ ਤਿੰਨ ਮਹੀਨੇ ਹੋ ਗਏ ਆਪਾਂ ਨੂੰ ਕੀਤੇ ਨੂੰ ਕੰਮ ਨੂੰ, ਤੇ ਆਪਾਂ ਹੁਣ ਪਹਿਲੀ ਵਾਰ ਤੋੜਨ ਲੱਗੇ ਆ ਜੋ ਫਲ ਲੱਗ ਗਿਆ। ਤੇ ਵਧੀਆ ਤੁਸੀਂ ਕਮਾਈ ਕਰ ਸਕਦੇ ਹੋ। ਆਹ ਦੇਖੋ, ਆਹ ਸਾਰਾ ਮਸ਼ਰੂਮ ਹੈ ਜਿੰਨੀ ਆਪਾਂ ਇਹ ਤੇ ਲੱਗ ਗਈ ਹੈ ਸਾਰੇ ਆਲੇ ਦੁਆਲੇ। ਕੈਮਰਾ ਮਾਰ ਦਿਓ। ਆਪਣੇ ਕਿੰਨੇ ਬੈਗ ਨੇ ਬਾਈ ਇਹ? ਇਹ ਸੱਠ ਕੁ ਬੈਗ ਨੇ ਇਹਦੇ ਵਿੱਚ, ਤੇ ਕੁਝ ਬੈਗ ਨੇ ਜਿਹੜੇ ਦੂਜੇ ਕਮਰੇ 'ਚ ਪਏ ਨੇ, ਉਹ ਪਰਲੇ ਪਾਸੇ ਪੱਲੀ ਲਾ ਰੱਖੀ ਆ ਆਪਾਂ। ਇਹ ਜਿਹੜਾ ਆਪਣੇ ਬੈਗ ਨੇ ਸਾਰੇ ਇਹ ਤਿਆਰ ਹੋ ਗਏ ਨੇ ਸਾਰੇ, ਇਹਨਾਂ 'ਚੋਂ ਸਾਰੇ ਜਾਣੀ ਕਿ ਆਪਣਾ ਆਪਾਂ ਕਮਾਈ ਕਰ ਸਕਦੇ ਆ। ਤੇ ਪਹਿਲੀ ਵਾਰ 'ਚ ਹੀ ਵਧੀਆ ਜਾਣੀ ਕਿ ਮਸ਼ਰੂਮ ਹੈ ਜੋ ਪੈਦਾ ਹੋਈ ਹੈ। ਤੇ ਮੇਨ ਗੱਲ ਹੈ ਜਿਹੜੀ ਇਹਦੀ, ਇਹ ਆਉਂਦੀ ਹੈ ਟੈਂਪਰੇਚਰ ਦੇ ਕਮਰੇ ਤੇ। ਜਿਵੇਂ ਜਿਵੇਂ ਟੈਂਪਰੇਚਰ ਦੇ ਨਾਲ ਹਿਸਾਬ ਨਾਲ ਚੱਲਾਂਗੇ, ਕਿਉਂਕਿ ਜਦੋਂ ਪਹਿਲੀ ਵਾਰ ਕੰਮ ਕਰਦੇ ਆ ਨਾ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਪਰ ਹੌਲੀ ਹੌਲੀ ਸਾਰੀ ਹੋ ਜਾਂਦੀ ਆ। ਦੇਖੋ, ਇੱਕ ਤਾਂ ਆਪਾਂ ਨੇ ਆਹ ਟੈਂਪਰੇਚਰ ਮੰਗਾਇਆ ਸੀ। ਇਹ ਟੈਂਪਰੇਚਰ ਜੇ ਕਈਆਂ ਨੂੰ ਨਹੀਂ ਪਤਾ ਵੀ ਕਿੱਥੋਂ ਮਿਲਦਾ, ਇਹ ਆਪਾਂ ਆਨਲਾਈਨ ਮੰਗਾਇਆ ਸੀ Amazon ਤੋਂ। ਟੈਂਪਰੇਚਰ, ਰੂਮ ਟੈਂਪਰੇਚਰ ਭਰ ਕੇ ਤੁਸੀਂ ਇਹਨੂੰ ਸਰਚ ਕਰੋਗੇ ਤਾਂ ਸਾਨੂੰ ਤਿੰਨ ਸੌ ਦੇ ਵਿੱਚ ਇਹ ਸਾਨੂੰ ਆਨਲਾਈਨ ਤੀਜੇ ਕੁ ਦਿਨ ਆ ਜਾਂਦਾ ਹੈਗਾ। ਦੂਸਰੀ ਗੱਲ, ਆਪਾਂ ਗਰਮ ਹੀਟਰ ਲਾਇਆ ਇਹਦੇ ਵਿੱਚ। ਤੇ ਟੈਂਪਰੇਚਰ ਦਿਖਾ ਦਿਓ ਬਾਈ, ਇਹ ਆਪਾਂ ਨੂੰ ਇੰਨਾ ਕੁ ਟੈਂਪਰੇਚਰ ਆ ਜਿਹੜਾ ਇੱਥੇ ਰਹਿਣਾ ਚਾਹੀਦਾ ਕਮਰੇ ਦਾ। ਬਸ ਇਹ ਜਿਹੜੀ ਗੱਲ ਹੈ ਮੇਨ ਹੈ ਜੀ ਟੈਂਪਰੇਚਰ ਤੇ ਇਹ। ਬਾਕੀ ਜਿਹੜੀ ਦਵਾਈ ਬੂਟੀ ਹੋਊਗੀ, ਕੁਝ ਵੀ ਪਾਉਣਾ ਹੈ ਆਪਾਂ, ਉਹ ਤੁਸੀਂ ਜਿਹੜਾ ਨੰਬਰ ਚੱਲ ਰਿਹਾ ਇਹ ਤੇ ਤੁਸੀਂ ਸੰਪਰਕ ਕਰ ਲਾਈਓ ਕਰ ਲਿਓ। ਤੇ ਇਹ ਪਿੰਡ ਹੈ ਜਿਹੜਾ ਆਪਣਾ, ਇਹ ਹੈ ਜੀ ਧਰਮਪੁਰਾ ਮਾਨਸਾ, ਬਰੇਟਿਆਂ ਦੇ ਨਾਲ। ਜੇ ਕੋਈ ਨਾਲ ਦਾ ਵੀਰ ਕੋਈ ਪਿੰਡ ਦੇ ਬਰੇਟਾ ਸਾਈਡ ਹੋ ਗਿਆ, ਕੁੱਲਰੀਆਂ, ਜਾਖਲ, ਜੇ ਕਿਸੇ ਨੂੰ ਮਸ਼ਰੂਮ ਚਾਹੀਦੀ ਆ, ਇਸ ਨੰਬਰ ਤੇ ਆ ਕੇ ਤੁਸੀਂ ਲਿਜਾ ਵੀ ਸਕਦੇ ਹੋ। ਜੋ ਜਿਹੜਾ ਵੀ ਰੇਟ ਹੈ ਉਹਦੇ ਨਾਲ ਤੁਹਾਨੂੰ ਹੈਲਪ ਕਰ ਦਾਂਗੇ। ਚਲੋ ਥੋੜਾ ਮੋਟਾ ਘੱਟ ਕਰ ਲਾਂਗੇ ਆਪਾਂ, ਕਿਉਂਕਿ ਪਹਿਲੀ ਵਾਰ ਆਪਾਂ ਕੰਮ ਕੀਤਾਗਾ, ਤੇ ਤੁਸੀਂ ਲਿਜਾ ਵੀ ਸਕਦੇ ਹੋ। ਪਿੰਡ ਧਰਮਪੁਰਾ ਆਪਣਾ ਬਰੇਟਿਆਂ ਦੇ ਨਾਲ ਹੈ ਤੇ ਜ਼ਿਲ੍ਹਾ ਮਾਨਸਾ। ਸੋ ਧੰਨਵਾਦ ਸਾਰਿਆਂ ਦਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਨੇ ਕੰਮ ਕਰਨਾ ਮਸ਼ਰੂਮ ਦਾ ਤੇ ਜਰੂਰ ਆਪਣੇ ਨਾਲ ਸੰਪਰਕ ਕਰ ਲਿਓ, ਕਿਉਂਕਿ ਆਪਾਂ ਪਹਿਲੀ ਵਾਰ ਇਹ ਕੰਮ ਕਰਕੇ ਦੇਖਿਆ ਤੇ ਵਧੀਆ ਰਿਜ਼ਲਟ ਆਇਆ। ਤੇ ਇਸ ਕੰਮ ਨੂੰ ਜੇ ਆਪਾਂ ਗਰਮੀਆਂ 'ਚ ਕਰਨਾ ਫਿਰ ਸਾਨੂੰ ਏਸੀਆਂ ਦੀ ਲੋੜ ਪੈਂਦੀ ਆ, ਪਰ ਠੰਡ ਦੇ ਵਿੱਚ ਬਹੁਤ ਵਧੀਆ ਇਹ ਵੀ, ਕਿਉਂਕਿ ਠੰਡ ਹੁੰਦੀ ਆ, ਬਸ ਟੈਂਪਰੇਚਰ ਰੱਖਣਾ, ਗਰਮ ਹੀਟਰ ਦੀ ਲੋੜ ਪੈਂਦੀ ਆ। ਸੋ ਜਿਨ੍ਹਾਂ ਨੇ ਮਸ਼ਰੂਮ ਲੈਣੀ ਆ ਇਸ ਨੰਬਰ ਤੇ ਜਰੂਰ ਸੰਪਰਕ ਕਰਿਓ। ਧੰਨਵਾਦ ਸਾਰਿਆਂ ਦਾ।